ਪਾਤੜਾਂ ਉਪਮੰਡਲ ਦੇ ਪਿੰਡ ਨਵਾਂ ਕਲਵਾਣੂ ਵਿਖੇ ਬੀਤੀ ਰਾਤ ਪੰਚਾਇਤੀ ਚੋਣਾਂ ਨੂੰ ਲੈ ਕੇ ਰੰਜਸ ਰੱਖੀ ਗਈ, ਜਿਸ ਨੂੰ ਲੈ ਕੇ ਹੋਈ ਲੜਾਈ ਦੇ ਵਿੱਚ ਇੱਕ ਬੱਚੇ ਦੇ ਨਾਲ ਮਾਰਕੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਉਸ ਦੇ ਚਾਚਾ ਤੇ ਔਰ ਇੱਕ ਹੋਰ ਵਿਅਕਤੀ ਹੈ ਜਿਹੜਾ ਉਹ ਹਸਪਤਾਲ 'ਚ ਸਮਾਣਾ ਜ਼ੇਰੇ ਇਲਾਜ ਹਨ। ਦੂਜੀ ਪਾਰਟੀ ਪਾਤੜਾਂ ਹਸਪਤਾਲ ਦੇ ਵਿੱਚ ਦਾਖਲ ਹੋਈ ਹੈ ਔਰ ਉੱਥੋਂ ਉਹਨੂੰ ਰੈਫਰ ਕਰਕੇ ਸਮਾਣਾ ਭੇਜਿਆ ਗਿਆ ਹੈ। ਸਾਬਕਾ ਸਰਪੰਚ ਦੇਸਰਾਜ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਮੈਂ ਘਰ ਨਹੀਂ ਥਾ, ਮੇਰੇ ਪਿੱਛੇ ਤੋਂ ਇਹਨਾਂ ਦੀ ਕੀ ਗੱਲ ਹੋਈ ਹੈ ਇਸ ਬਾਰੇ ਮੈਨੂੰ ਜਾਣਕਾਰੀ ਨਹੀਂ, ਲੇਕਿਨ ਮੇਰੇ ਮੁੰਡੇ ਨਾਲ ਵੀ ਮਾਰਕੁੱਟ ਕੀਤੀ ਗਈ ਹੈ। ਇਹ ਸਾਰਾ ਮਾਮਲਾ ਹੁਣ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਅਧਿਕਾਰੀ ਗੁਰਦੇਵ ਸਿੰਘ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਕਿ ਦੋਹਾਂ ਦੇ ਬਿਆਨ ਦਰਜ ਕਰਕੇ ਪੜਤਾਲ ਦੇ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾਣੀ ਹੈ। ਤੁਹਾਡਾ?
ਸਰ, ਮੈਂ ਨਵਾਂ ਪਿੰਡ ਕਲਵਾਣੂ ਦੀ ਸਰਪੰਚ ਹਾਂ, ਮੌਜੂਦਾ ਸਰਪੰਚ ਹਾਂ।
ਨਾਮ ਕੀ ਹੈ?
ਬਿਮਲਾ ਦੇਵੀ ਹੈ ਮੇਰਾ ਨਾਮ।
ਹਾਂ, ਇਹ ਤੁਹਾਡੇ ਬੱਚੇ ਕੇ ਨਾਲ ਮਾਰ
ਹਾਂਜੀ, ਇਹ ਮੇਰਾ ਬੇਟਾ ਹੈ ਸਮਰ, ਤੇ ਜਿਹੜੇ ਸਾਡੇ ਪਿਛਲੇ ਵਿਰੋਧੀ ਸਰਪੰਚ ਨੇ, ਜਿਹੜੇ ਪਿਛਲੇ ਵੀ ਸਾਬਕਾ ਸੀ, ਉਹਨਾਂ ਨੇ ਨਾ ਉਹਨਾਂ ਤੋਂ ਅਸੀਂ ਪਿਛਲਾ ਹਿਸਾਬ ਕਿਤਾਬ ਪੁੱਛਣਾ ਸੀ।
ਹੂੰ
ਪਲੇਸ ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਪਿੰਡ 'ਚ ਕੁਛ ਨਹੀਂ ਕੀਤਾ ਸੀ।
ਹੂੰ
ਉਹਦਾ ਹਿਸਾਬ ਕਿਤਾਬ ਪੁੱਛਣ ਵਾਸਤੇ ਅਸੀਂ ਉਹਨਾਂ ਤੇ ਆਰਟੀਆਈ ਪਾਣੀ ਸੀ।
ਹੂੰ
ਠੀਕ ਹੈ, ਉਹ ਆਰਟੀਆਈ ਦਾ ਉਹਨਾਂ ਨੂੰ ਪਤਾ ਕਿਤੇ ਲੱਗਿਆ ਵੀ ਇਹ ਆਰਟੀਆਈ ਪਾ ਰਹੇ ਨੇ। ਉਹਨਾਂ ਨੇ ਉਹਦੀ ਖੁੰਦਕ ਲੈਣ ਵਾਸਤੇ ਉਹਨਾਂ ਨੇ ਮੇਰੇ ਬੱਚੇ ਤੇ ਹਮਲਾ ਕਰਤਾ।
ਨਹੀਂ, ਬੱਚੇ ਨੂੰ ਕਿਉਂ ਕੁੱਟਿਆ? ਬੱਚਾ ਕਿੱਥੇ ਜਾ ਰਿਹਾ ਸੀ?
ਸਰ, ਅਸੀਂ ਰਹਿੰਦੇ ਹਾਂ ਸ਼ਹਿਰ 'ਚ ਬਾਦਸ਼ਾਹਪੁਰ, ਸਾਡਾ ਉੱਥੇ ਮੈਡੀਕਲ ਹੈ, ਸ਼ੋਪ ਹੈ ਸਾਡੀ। ਅਸੀਂ ਬੱਚਾ ਚਲੋ ਛੁੱਟੀਆਂ ਹੋਈਆਂ ਨੇ, ਇਹਦੇ ਦਾਦਾ ਦਾਦੀ, ਚਾਚੇ ਤਾਏ ਸਾਰੇ ਪਿੰਡ 'ਚ ਨੇ, ਨਵਾਂ ਪਿੰਡ ਕਲਵਾਣੂ 'ਚ। ਇਹ ਉੱਥੇ ਛੁੱਟੀਆਂ ਮਨਾਉਣ ਵਾਸਤੇ, ਖੇਡਣ ਵਾਸਤੇ ਆ ਗਿਆ ਕਿਤੇ। ਇਹ ਉੱਥੇ ਬਾਹਰ ਆਪਣੇ ਤਾਏ ਘਰੇ ਬੈਠਾ ਸੀ। ਉਹਨਾਂ ਦੇ ਮੁੰਡੇ ਨੇ ਡਰਿੰਕ ਕੀਤੀ ਸੀ। ਪਿੰਡ 'ਚ ਉਹਨਾਂ ਨੇ ਡੀਜੇ ਲਾਏ ਸੀ, ਕੋਈ ਉਹਨਾਂ ਨੇ ਪ੍ਰੋਗਰਾਮ ਹੋਣਾ ਵਿਆਹ ਵੂਹ ਦਾ, ਉਦੋਂ ਉਹਨਾਂ ਨੇ ਡੀਜੇ ਲਾਏ ਸੀ।
ਚਲੋ,
ਉਹਨਾਂ ਨੇ ਡਰਿੰਕ ਦੇ ਰੱਜੇ ਹੋਏ ਆ ਕੇ ਮੇਰੇ ਬੇਟੇ ਦੇ ਕੋਲ ਗੱਡੀ ਦੀ ਬ੍ਰੇਕ ਮਾਰੀ ਉਹਨਾਂ ਨੇ। ਠੀਕ ਹੈ, ਇਸ ਤੋਂ ਬੱਚੇ ਨੇ ਚਲੋ ਕਹਿ ਤਾ ਹੋਣਾ ਵੀ ਯਾਰ ਤੁਹਾਨੂੰ ਦਿਖਦਾ ਨਹੀਂ। ਇੰਨੀ ਗੱਲ ਕਹਿੰਦੇ ਉਹਨਾਂ ਨੇ ਆਪਣੇ ਘਰ ਗੱਡੀ ਨਾਲ ਹੀ ਸਾਡੇ ਉਹਨਾਂ ਦੇ ਘਰ ਗਲੀ ਹੈ, ਆਪਣੀ ਗਲੀ 'ਚ ਗੱਡੀ ਰੋਕ ਤੇ ਸਰ ਮੇਰੇ ਬੇਟੇ ਤੇ ਉਹਨਾਂ ਨੇ ਹਮਲਾ ਕਰਤਾ। ਉਹ ਇਹਨੂੰ ਐਵੇਂ ਘੜੀਸ ਕੇ ਲੈ ਗਏ ਨੇ।
ਤੁਸੀਂ ਕੰਪਲੇਂਟ ਲਿਖਾਤੀ ਪੁਲਿਸ ਨੂੰ?
ਹਾਂਜੀ, ਬੱਚੇ ਦਾ ਤੁਸੀਂ ਖੁਦ ਹੀ ਹਾਲ ਦੇਖ ਰਹੇ ਹੋ ਬੱਚੇ ਦਾ।
ਇੱਕ ਇਹਦੇ ਸੱਟਾਂ ਮਾਰੀ, ਔਰ ਕਿਹਦੇ ਮਾਰੀਆਂ?
ਦੋ ਮੇਰੇ ਦਿਓਰ, ਇੱਕ ਮੇਰੇ ਦੋਨੋਂ ਦਿਓਰ ਨੇ, ਇੱਕ ਮੇਰਾ ਜੇਠ ਹੈ। ਇਹ ਜਦੋਂ ਬੱਚੇ ਨੇ ਚੀਕ ਮਾਰੀ ਨਾ, ਉਸ ਟਾਈਮ ਉਹ ਭੱਜੇ ਨੇ। ਇਹਨਾਂ ਸਾਡੇ ਪਿੰਡ 'ਚ ਸਤਸੰਗ ਲੱਗੀ ਹੋਈ ਸੀ, ਇਹ ਸਤਸੰਗ 'ਚ ਬੈਠੇ ਹੋਏ ਸੀ ਸਾਰੇ।
ਮੇਰਾ ਪਿੰਡ ਨਵਾਂ ਪਿੰਡ ਕਲਵਾਣੂ ਜੀ, ਮੈਂ ਸਾਬਕਾ ਸਰਪੰਚ ਹਾਂ ਜੀ।
ਜੀ, ਤੇ ਕੋਈ ਝਗੜਾ ਹੋਇਆ ਕੱਲ ਸ਼ਾਮ ਨੂੰ?
ਜੀ ਸਰ, ਮੈਂ ਨਾ ਬਾਹਰ ਸੀਗਾ, ਜਿਸ ਟਾਈਮ ਮੈਂ ਆਇਆ ਉਸ ਟਾਈਮ ਕਾਫੀ ਪਿੰਡ ਦੇ ਵਿੱਚ ਰੌਲਾ ਪਿਆ ਹੋਇਆ ਸੀ। ਸਰ ਦੇਖੋ, ਬੱਚਾ ਹੈ ਜੀ, ਬੱਚੇ ਨਾਲ ਤਾਂ ਕਿਸੇ ਦਾ ਕੋਈ ਤਾਲੁਕਾਤ ਨਹੀਂ ਸੀਗਾ। ਛੋਟਾ ਬੱਚਾ ਹੋਣ ਕਰਕੇ ਕਿਤੇ ਡਿੱਗ ਵੀ ਸਕਦਾ ਹੈ ਜਾਂ ਕੁਝ ਵੀ ਹੋ ਸਕਦਾ ਜੀ। ਬਾਕੀ ਕਿਸੇ ਨੇ ਕੋਈ ਜਾਣਬੁੱਝ ਕੇ ਬੱਚੇ ਦੇ ਸੱਟ ਨਹੀਂ ਮਾਰੀ ਹੋਈ ਜੀ ਕਿਸੇ। ਕਾਰਨ ਇਹ ਸੀਗਾ ਸਰ, ਮੇਰੇ ਬੱਚੇ ਨੇ ਜੀ ਅਹ, ਆ ਰਹੇ ਸੀਗੇ ਕਿਸੇ ਸਾਈਡ ਤੋਂ ਜੀ। ਉਹ ਸਾਡੇ ਉੱਥੇ ਚੌਂਕ ਪੈਂਦਾ ਜੀ ਅਹ, ਬਾਦਸ਼ਾਹਪੁਰ ਤੋਂ ਘੱਗਾ ਆਉਣ ਵਾਸਤੇ ਜੀ। ਉੱਥੇ ਸਰ ਕੀ ਹੋਇਆ, ਗੱਡੀ ਜਦੋਂ ਘੁਮਾ ਕੇ ਇੱਕ ਇਹਦੇ ਡਾਕਟਰ ਦੇ ਸਾਲੇ ਦਾ ਮੁੰਡਾ, ਅ, ਡਾਕਟਰ ਦੇ ਬ੍ਰਦਰ ਦੇ ਸਾਲੇ ਦਾ ਮੁੰਡਾ ਜੀ, ਇੱਕ ਨਾਲ ਕੋਈ ਹੋਰ ਆ ਉਹਨਾਂ ਦੇ ਜੀ, ਉਹਨਾਂ ਗੱਡੀ ਘੁਮਾ ਕੇ ਮੇਰੇ ਬੱਚਿਆਂ ਦੇ ਮੂਹਰੇ ਲਾਤੀ ਜੀ, ਜੋ ਬੱਚਿਆਂ ਨੇ ਮੈਨੂੰ ਦੱਸਿਆ ਜੀ ਆ ਕੇ। ਤੇ ਇਹਨਾਂ ਬੱਚਿਆਂ ਨੇ ਫਿਰ ਗੱਡੀ ਰੋਕ ਕੇ ਉਹਨੂੰ ਕਿਹਾ ਵੀ ਭਾਈ ਤੂੰ ਇਹ ਕੀ ਕੀਤਾ, ਵੀ ਨਾਲੇ ਗੱਡੀ ਆਪਦੀ ਭੰਨਦਾ ਤੇ ਨਾਲੇ ਤੂੰ ਸਾਡੀ ਗੱਡੀ ਨੂੰ ਭੰਨਦਾ। ਉਸੇ ਟਾਈਮ ਇਹ ਉੱਤਰ ਕੇ ਸ਼ਾਇਦ ਜਾਂ ਡਰਿੰਕ ਕੀਤੀ ਹੈ ਜਾਂ ਕੁਝ ਹੋਰ ਨਸ਼ਾ ਕੀਤਾ ਜੀ।
ਹੁਣ ਰੱਬ ਜਾਣੇ ਕੀ ਕਰਿਆ ਜੀ ਉਹਨਾਂ ਨੇ, ਮੌਕੇ ਪਰ ਮੈਂ ਨਹੀਂ ਸੀਗਾ ਜੀ, ਮੈਂ ਆਪਦੇ ਬੱਚਿਆਂ ਦੇ ਮੂੰਹ ਤੋਂ ਸੁਣੀ ਗੱਲ ਕਹਿ ਰਿਹਾ ਜੀ। ਤੇ ਇਹ ਫਿਰ ਗੱਲ ਪੈਣ ਨੂੰ ਤਿਆਰ ਹੋ ਗਏ ਜੀ। ਇੱਕ ਵਾਰੀ ਇਹ ਸਾਰੀ ਗੱਲ ਠੰਡੀ ਹੋ ਗਈ ਜੀ।
ਕੋਈ ਇਹਨਾਂ ਨੇ ਆਰਟੀਆਈ
ਇਹ ਜੀ ਅਹ, ਅਜੇ ਮੈਨੂੰ ਆਰਟੀਆਈ ਬਾਰੇ ਪਤਾ ਨਹੀਂਗਾ ਸਰ। ਸਾਨੂੰ ਨਾ ਇੱਕ ਵਾਟਰ ਟੈਂਕ ਮਿਲਿਆ ਸੀਗਾ ਪਿੰਡ ਨੂੰ ਜੀ। ਉਸ ਦਾ ਕੀ ਹੋਇਆ ਜੀ, ਪਿਛਲੇ ਸਾਲ ਇੱਕ ਸਾਲ ਦੇ ਵਿੱਚ ਵਾਟਰ ਟੈਂਕ ਜੋ ਸਾਡੀ ਪੰਚਾਇਤ ਨੂੰ ਮਿਲਿਆ ਸੀ, ਉਹਦੇ ਉੱਤੇ ਕੀ ਲਿਖਿਆ ਸੀਗਾ ਜੀ, ਗ੍ਰਾਮ ਪੰਚਾਇਤ ਨਵਾਂ ਪਿੰਡ ਕਲਵਾਣੂ, ਸਰਪੰਚ ਦੇਸਰਾਜ ਜੀ। ਇਸ ਬੰਦੇ ਨੇ ਸਰਪੰਚ ਬਣਦਿਆਂ ਮੇਰੇ ਨਾਲ ਈਰਖਾ ਕਰਨੀ ਸ਼ੁਰੂ ਕਰਤੀ ਜੀ। ਇਨ ਰੰਜਿਸ਼ ਇਸੇ ਚੀਜ਼ ਦੀ ਰੱਖ ਰਹੇ ਜੀ ਇਹ।
ਰੰਜਿਸ਼ ਥੀ ਮਤਲਬ ਵਹੀ ਇਸ ਚੀਜ਼ ਕੀ ਰੰਜਿਸ਼।
ਇਹ ਰਾਤ ਕਰੀਬ ਸਾਢੇ ਕੁ ਸੱਤ ਵਜੇ ਸਾਡੇ ਪਿੰਡ ਇੱਕ ਨਵਾਂ ਪਿੰਡ ਕਲਵਾਣੂ ਪੈਂਦਾ ਹੈ।
ਜੀ।
ਉੱਥੇ ਇਹਨਾਂ ਦਾ ਝਗੜਾ ਹੋ ਗਿਆ ਸੀ। ਇਹਦੇ ਵਿੱਚੋਂ ਤਿੰਨ ਬੰਦੇ ਇੱਥੇ ਦਾਖਲ ਨੇ, ਜਿੰਦੇ ਅਸੀਂ ਬਿਆਨ ਲਿਖ ਰਹੇ ਹਾਂ ਤੇ ਬਿਆਨਾਂ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਹੂੰ। ਕੀ ਬਿਆਨ ਲਿਖਾਏ ਹੈ, ਕਾਰਨ ਕੀ ਦੱਸਿਆ ਲੜਾਈ ਦਾ ਇਹਨਾਂ ਨੇ?
ਇਹ ਕਾਰਨ ਤਾਂ ਇਹਨਾਂ ਦੇ ਪਿੱਛੇ ਸਰਪੰਚੀ ਦੀਆਂ ਚੋਣਾਂ ਹੋਈਆਂ ਸੀ, ਉਹਨਾਂ ਦਾ ਉਹ ਪਾਰਟੀਬਾਜ਼ੀ ਵੋਟਾਂ ਕਰਕੇ ਹੀ ਹੈ ਜੀ।
ਇਹ ਕਿਹੜੀ ਪਾਰਟੀ ਜਿੱਤੇ ਹੁਣ, ਮੌਜੂਦਾ ਪਾਰਟੀ ਦੇ?
ਇਹ ਮੌਜੂਦਾ ਪਾਰਟੀ ਦੇ ਜੇਤੂ ਨੇ ਜੀ।
ਹੂੰ। ਜਿਹੜਾ ਪਿਛਲਾ ਸਰਪੰਚ ਥਾ ਉਹ ਕਿਹੜੀ ਪਾਰਟੀ ਦਾ ਸੀ?
ਉਹ ਹੈ ਤਾਂ ਪਾਰਟੀ ਦਾ ਇੱਕੋ ਹੀ ਹੈ ਜੀ, ਉਹ ਪਹਿਲੀ ਦੂ- ਦੂਜੀ ਮਤਲਬ ਪਿੰਡ ਦੇ ਵਿੱਚ ਜਿਵੇਂ ਪਾਰਟੀਬਾਜ਼ੀ ਹੁੰਦੀ ਆ, ਉਹ ਦੂਜੀ ਪਾਰਟੀ ਦਾ ਸੀ।
ਹੂੰ। ਅਜੇ ਜ- ਜਾਂਚ ਕਰਨੀ ਹੈ ਜਾਂ ਮਾਮਲਾ ਦਰਜ ਕਰੋਗੇ?
ਦੇਖਦੇ ਹਾਂ, ਹਾਲੇ ਜਾਂਚ ਕਰ ਰਹੇ ਹਾਂ। ਦੂਜੀ ਮ, ਸਾਨੂੰ ਪਤਾ ਹੋਣ ਲੱਗਿਆ ਵੀ ਦੂਜੀ ਪਾਰਟੀ ਦੇ ਵੀ ਕੁਝ ਦਾਖਲ ਨੇ ਉੱਥੇ ਪਾਤੜਾਂ ਹਸਪਤਾਲ ਦੇ ਵਿੱਚ, ਤੇ ਉਹਨਾਂ ਦੇ ਵੀ ਬਿਆਨ ਲਿਖਾਂਗੇ, ਫਿਰ ਇਹਨਾਂ ਦੀ ਤਹਿਕੀਕਾਤ ਕਰਕੇ ਜਿਹੜੀ ਕਾਰਵਾਈ ਹੋਊਗੀ ਲਿਆਵਾਂਗੇ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.